ਭੰਗੂ ਪ੍ਪੋਰਟੀ ਤੇ ਤੁਹਾਡਾ ਸਵਾਗਤ ਹੈ। ਅੱਜ ਇੱਕ ਆਪਾਂ ਨਵੀਂ ਵੀਡੀਓ ਲੈ ਕੇ ਆਏ ਹਾਂ, ਮਹਿਣਾ ਚੌਂਕ ਬੱਸ ਸਟੈਂਡ ਦੇ ਬਿਲਕੁਲ ਨੇੜੇ। 140 ਗਜ ਦੀ ਕੋਠੀ, ਡਿਮਾਂਡ ਇਹਨਾਂ ਦੀ 85 ਲੱਖ ਰੁਪਈਆ। ਕੋਠੀ ਡਬਲ ਸਟੋਰੀ ਬਣੀ ਵੀ ਹੈ। ਬਹੁਤ ਹੀ ਵਧੀਆ ਸ਼ਹਿਰ ਦੇ ਵਿੱਚ ਕੋਠੀ ਬਣੀ ਵੀ ਹੈ। ਡਿਮਾਂਡ ਇਹਨਾਂ ਦੀ 85 ਲੱਖ ਰੁਪਈਆ, ਬਾਕੀ ਮੌਕੇ ਤੇ ਛੂਟ ਹੋ ਜੂਗੀ। ਸਾਡੀ ਵੀਡੀਓ ਨੂੰ ਚਲਦੀ ਚਲਦੀ ਨੂੰ ਸ਼ੇਅਰ ਕਰ ਦਿਓ, YouTube ਤੇ ਸਬਸਕ੍ਰਾਈਬ ਕਰ ਦਿਓ ਤੇ Facebook ਤੇ ਫੋਲੋ ਕਰ ਦਿਓ, ਤਾਂ ਕਿ ਤੁਹਾਡੇ ਤਾਈਂ ਸਾਡੀ ਨਵੀਂ ਵੀਡੀਓ ਪਹੁੰਚ ਸਕੇ। ਬਹੁਤ ਹੀ ਵਧੀਆ ਕੋਠੀ ਬਣੀ ਵੀ ਹੈ। ਕਿਸੇ ਵੀਰ ਭਰਾ ਨੇ ਐਡ ਕਰਾਉਣੀ ਹੈ ਕੋਠੀ ਦੀ, ਮਕਾਨ ਦੀ, ਪਲਾਟ ਦੀ, ਜ਼ਮੀਨ ਦੀ, ਤਾਂ ਐਡ ਬਿਲਕੁਲ ਸਾਡੀ ਫ੍ਰੀ ਹੈ। ਕਿਸੇ ਵੀਰ ਭਰਾ ਨੇ ਕੋਠੀ ਖਰੀਦਣੀ ਹੈ, ਕਿਸੇ ਕਲੋਨੀ 'ਚ ਪਲਾਟ ਖਰੀਦਣਾ ਜਾਂ ਜ਼ਮੀਨ ਖਰੀਦਣੀ ਹੈ, ਸਾਡੇ ਨਾਲ ਤੁਸੀਂ ਸੰਪਰਕ ਕਰ ਸਕਦੇ ਹੈ ਤੇ ਸਕਰੀਨ ਤੇ ਸਾਡਾ ਨੰਬਰ ਚੱਲੀ ਜਾਂਦਾ ਹੈ। ਖਰੀਦਣ ਔਰ ਵੇਚਣ ਲਈ ਸਾਡੇ ਨਾਲ ਸੰਪਰਕ ਕਰੋ। ਬਹੁਤ ਹੀ ਵਧੀਆ ਕੋਠੀ ਬਣੀ ਵੀ ਹੈ, ਮਹਿਣਾ ਚੌਂਕ ਦੇ ਬਿਲਕੁਲ ਨੇੜੇ ਹੈ, ਬੱਸ ਸਟੈਂਡ ਦੇ ਨੇੜੇ। ਬਾਕੀ ਆ ਤੁਸੀਂ ਦੇਖ ਹੀ ਰਹੇ ਆ, ਥੱਲੇ ਤਿੰਨ ਬੈੱਡਰੂਮ ਆ ਗਏ, ਸਟੋਰ ਆ ਗਿਆ, ਲੌਬੀ ਆ ਗਈ, ਕਿਚਨ ਆ ਗਿਆ ਜੀ। ਆਜੋ ਫਿਰ ਆਪਾਂ ਤੁਹਾਨੂੰ ਉੱਪਰਲਾ ਪੋਰਸ਼ਨ ਦਿਖਾਉਣੇ ਆ। ਉੱਪਰਲਾ ਪੋਰਸ਼ਨ ਵੀ ਬਹੁਤ ਵਧੀਆ ਬਣਿਆ ਹੋਇਆ ਹੈ। ਸ਼ਹਿਰ ਦੇ ਬਿਲਕੁਲ ਵਿੱਚ ਕੋਠੀ ਬਣੀ ਵੀ ਹੈ। ਬਹੁਤ ਹੀ ਵਧੀਆ ਕੋਠੀ ਬਣੀ ਵੀ ਹੈ। ਸ਼ਹਿਰ ਦੇ ਬਿਲਕੁਲ ਨੇੜੇ ਤੇ ਮੇਨ ਰੋਡ ਦੇ ਵੀ ਬਿਲਕੁਲ ਨੇੜੇ ਹੈ। ਆਹ ਬੈੱਡਰੂਮ ਆ ਗਿਆ ਜੀ ਫਰੰਟ ਤੇ ਇੱਕ। ਬੈੱਡਰੂਮ ਦੇ ਵਿੱਚ ਕੱਪ ਬੋਰਡ ਦਾ ਕੰਮ ਹੋਇਆ ਵਾ। ਆ ਬਾਕੀ ਆ ਤੁਸੀਂ ਦੇਖ ਹੀ ਰਹੇ ਆ ਜੀ, ਕੱਪ ਬੋਰਡ ਦਾ ਕੰਮ ਹੋਇਆ ਵਾ ਤੇ ਕਿਚਨ ਦੇ ਵਿੱਚ ਵੀ ਉੱਪਰਲੇ ਪੋਰਸ਼ਨ ਦੇ ਵਿੱਚ ਕੱਪ ਬੋਰਡ ਦਾ ਕੰਮ ਹੋਇਆ ਵਾ। ਆਹ ਕਿਚਨ ਆ ਗਿਆ ਜੀ। ਬਾਥਰੂਮ ਆ ਗਿਆ ਜੀ। ਪੱਥਰ ਦਾ ਕੰਮ ਵੀ ਬਹੁਤ ਵਧੀਆ ਹੋਇਆ ਵਾ। ਬਾਥਰੂਮ ਤੇ ਟਾਇਲ ਦਾ ਕੰਮ ਬਹੁਤ ਵਧੀਆ ਹੋਇਆ ਵਾ ਜੀ। ਬਹੁਤ ਹੀ ਵਧੀਆ ਲੋਕੇਸ਼ਨ ਤੇ ਕੋਠੀ ਹੈ ਜੀ। ਕਿਸੇ ਵੀਰ ਭਰਾ ਨੇ ਖਰੀਦਣੀ ਹੈ, ਸਾਡੇ ਨਾਲ ਸੰਪਰਕ ਕਰ ਸਕਦੇ ਆ। ਕਿਸੇ ਵੀ ਕਲੋਨੀ ਦੇ ਵਿੱਚ ਕੋਠੀ ਲੈਣੀ ਹੈ, ਸਾਡੇ ਨਾਲ ਸੰਪਰਕ ਕਰੋ। ਬਠਿੰਡਾ ਸ਼ਹਿਰ ਵਿੱਚ ਤੁਹਾਨੂੰ ਕਿਤੇ ਵੀ ਸਸਤੀ ਮਹਿੰਗੀ ਕੋਠੀ ਦੀ ਜ਼ਰੂਰਤ ਹੈ, ਸਾਡੇ ਨਾਲ ਸੰਪਰਕ ਕਰ ਸਕਦੇ ਆ ਤੁਸੀਂ, ਤੁਹਾਨੂੰ ਮਿਲ ਜੂਗੀ। ਮਿਲਦੇ ਹਾਂ ਫਿਰ ਆਪਾਂ ਅਗਲੀ ਵੀਡੀਓ ਦੇ ਵਿੱਚ।